Punjab Unique Media ਤੇ ਇਸ ਵੇਲੇ ਦੀ ਵੱਡੀ ਖਬਰ। ਕਪੂਰਥਲਾ ਸਿਟੀ ਦੇ ਐਸ.ਐਚ.ਓ ਅਮਨਦੀਪ ਨਾਹਰ ਵੱਲੋਂ ਸ਼ਹਿਰ ਵਿੱਚ ਚਾਈਨਾ ਡੋਰ ਦੇ ਮਾਮਲੇ ਨੂੰ ਲੈ ਕੇ ਸਖਤ ਕਾਰਵਾਈ ਕੀਤੀ ਗਈ। ਉਹਨਾਂ ਦੀ ਅਗਵਾਈ ਹੇਠ ਪੁਲਿਸ ਟੀਮ ਨੇ ਕਪੂਰਥਲਾ ਸ਼ਹਿਰ ਦੀਆਂ ਵੱਖ-ਵੱਖ ਦੁਕਾਨਾਂ ਦੀ ਚੈਕਿੰਗ ਕੀਤੀ। ਚੈਕਿੰਗ ਦੌਰਾਨ ਚਾਈਨਾ ਡੋਰ ਨਾਲ ਵਰਤੇ ਜਾਣ ਵਾਲੇ ਗੱਟੂ ਦੀ ਭਾਰੀ ਮਾਤਰਾ ਵਿੱਚ ਬਰਾਮਦਗੀ ਕੀਤੀ ਗਈ। ਪੁਲਿਸ ਨੇ ਮੌਕੇ ਤੇ ਗੱਟੂ ਕਬਜ਼ੇ ਵਿੱਚ ਲੈ ਕੇ ਅੱਗੇ ਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਲੱਗਦਾ ਤੇਰਾ?
ਮੇਰਾ ਤਾਂ ਕੁਛ ਨਹੀਂ, ਮਿਸਤਰੀ ਆ।
ਤੂੰ ਕੀ ਹੈ?
ਮੈਂ ਦੁਕਾਨਦਾਰ ਓਨਰ ਆ ਮੈਂ ਦੁਕਾਨ ਦਾ।
ਓਨਰ ਹੈ ਦੁਕਾਨ ਦਾ? ਉਹ ਕੀ ਹੈ ਇੱਥੇ?
ਉਹ ਤਾਂ ਉੱਦਾਂ ਹੀ ਹੈ, ਕੁਛ ਨਹੀਂ ਹੈਗਾ।
ਉਹ ਹੀ ਤਾਂ ਵੇਚਦਾ ਚਾਈਨਾ ਡੋਰ। ਸਾਰੇ ਸ਼ਹਿਰ ਦੇ ਵਿੱਚ ਉਹਦਾ ਹੀ ਨਾਂ ਆ ਵੀ ਉਹ ਵੇਚਦਾ ਹੈ।
ਨਹੀਂ, ਇਹ ਸਾਡੀ ਆ ਇਹ ਸਾਈਬਰ ਲਈ, ਸਾਈਬਰ ਤੇ ਭੇਜੀ ਦੀ।
ਲੋ।
ਤੁਸੀਂ ਤਾਂ ਪਾਸ ਕਰਕੇ ਬਣਾਉਣੀ ਵੀਡੀਓ।
ਨਹੀਂ, ਆਹ ਨਹੀਂ, ਇੱਦਾਂ ਜਿਹੜੇ ਵਿੱਚ ਬੋਲਦੇ ਹੁੰਦੇ, ਉਹ ਐ ਸਾਹਿਬ ਨੂੰ ਭੇਜੀ ਦੀ ਆ, ਇੱਦਾਂ ਦੇ ਪਾ ਕੇ ਲਿੰਕ ਭੇਜੀ ਦਾ।
ਹਾਂਜੀ ਸਰ, ਅੱਜ ਸ਼ਹਿਰ ਦੇ ਵਿੱਚ ਜਿੱਦਾਂ ਕੱਲ੍ਹ ਲੋਹੜੀ ਆ, ਉਹਦੇ ਮੱਦੇਨਜ਼ਰ ਅੱਜ ਜਿਹੜੀ ਚੈਕਿੰਗ ਕੀਤੀ ਗਈ ਤੇ ਤੁਹਾਡੇ ਵੱਲੋਂ ਕਿੰਨੇ ਕੁ ਗੱਟੂ ਜਿਹੜੇ ਆ ਬਰਾਮਦ ਕੀਤੇ ਗਏ?
ਮਾਣਯੋਗ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਅੱਜ ਸ਼ਹਿਰ ਵਿੱਚ ਜਿਹੜੀਆਂ ਪਤੰਗਾਂ ਦੀਆਂ ਦੁਕਾਨਾਂ ਤੇ ਵੱਖ-ਵੱਖ ਜਗ੍ਹਾ ਤੇ ਪਾਰਟੀਆਂ ਬਣਾ ਕੇ ਰੇਡ ਕੀਤੀ ਗਈ ਸੀ, ਜਿਹਦੇ ਵਿੱਚ ਚੈਕਿੰਗ ਦੇ ਦੌਰਾਨ ਸਾਨੂੰ ਦੋ ਜਗ੍ਹਾ ਤੋਂ, ਇੱਕ ਜਗ੍ਹਾ ਤੋਂ 15 ਗੱਟੂ ਬਰਾਮਦ ਹੋਏ ਆ ਤੇ ਇੱਕ ਜਗ੍ਹਾ ਤੋਂ 8 ਗੱਟੂ ਬਰਾਮਦ ਹੋਏ ਆ ਚਾਈਨਾ ਡੋਰ ਦੇ। ਟੋਟਲ 23 ਗੱਟੂ ਬਰਾਮਦ ਕੀਤੇ ਗਏ ਆ।
ਤੇ ਸਰ, ਇਹਨਾਂ ਤੇ ਮਤਲਬ ਕੀ ਕਾਰਵਾਈ ਕੀਤੀ ਗਈ?
ਇਹਨਾਂ ਤੇ ਅਸੀਂ 223 ਬੀਐਨਐਸ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ। ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਇਹ ਕਾਫੀ ਦੇਰ ਤੋਂ ਆਰਡਰ ਜਿਹੜੇ ਜਾਰੀ ਹੋਏ ਸੀ ਕਿ ਕੋਈ ਚਾਈਨਾ ਡੋਰ ਦੀ ਨਾ ਹੀ ਕੋਈ ਵੇਚੂਗਾ ਤੇ ਨਾ ਹੀ ਇਹਦੀ ਕੋਈ ਖਰੀਦੋ ਫਰੋਖਤ ਕਰੂਗਾ, ਪਰ ਇਹ ਲੋਕ ਫੇਰ ਵੀ ਵੇਚ ਰਹੇ ਸੀ ਤੇ ਇਸ ਲਈ ਇਹਨਾਂ ਦੇ ਉੱਤੇ ਅਸੀਂ ਇਹ ਮੁਕੱਦਮਾ ਦਰਜ ਕੀਤਾ।
ਜਿੱਦਾਂ ਸਰ ਕੱਲ੍ਹ ਨੂੰ ਲੋਹੜੀ ਆ, ਕੱਲ੍ਹ ਵੀ ਤੁਹਾਡੇ ਵੱਲੋਂ ਮਤਲਬ ਚੈਕਿੰਗ ਕੀਤੀ ਜਾਊਗੀ?
ਜੀ ਹਾਂ, ਅਸੀਂ ਕੱਲ੍ਹ ਅਸੀਂ ਡਰੋਨ ਦੇ ਨਾਲ ਵੀ ਜਿਹੜੀ ਸਪੈਸ਼ਲ ਚੈਕਿੰਗ ਨਿਗਰਾਨੀ ਰੱਖਾਂਗੇ। ਅਗਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ ਮਿਲਿਆ, ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਸਾਰੀ ਆਮ ਪਬਲਿਕ ਨੂੰ ਇਹ ਮੈਸੇਜ ਦਿੰਦੇ ਹਾਂ ਕਿ ਜਿਹੜੇ ਚਾਈਨਾ ਡੋਰ ਹੈ, ਇਹ ਬਹੁਤ ਹੀ ਖਤਰਨਾਕ ਸਾਬਿਤ ਹੋ ਰਹੀ ਹੈ। ਇਸ ਦੇ ਨਾਲ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ ਹੈ। ਟੂ ਵੀਲਰਸ 'ਤੇ ਜਦੋਂ ਕੋਈ ਲੋਕੀ ਜਾਂਦੇ, ਉਹਨਾਂ ਦੇ ਗਲੇ ਦੇ ਵਿੱਚ ਫਸ ਜਾਂਦੀ ਹੈ ਤੇ ਕਾਫੀ ਵਾਰ ਕਈ ਲੋਕਾਂ ਦੀ ਜਾਨ ਵੀ ਗਈ ਹੈ। ਇਸ ਲਈ ਸਾਰਿਆਂ ਨੂੰ ਇੱਕ ਸਾਡੇ ਵੱਲੋਂ ਅਪੀਲ ਆ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ ਤੇ ਅਗਰ ਕੋਈ ਤੁਹਾਡੇ ਆਸ-ਪਾਸ ਕੋਈ ਚਾਈਨਾ ਡੋਰ ਵੇਚਦਾ ਤੇ ਉਸ ਦੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋ।
ਸਰ, ਜਿੱਦਾਂ ਹੁਣ ਆਪਣਾ ਕੱਲ ਲੋਹੜੀ ਆ ਤੇ ਤੁਹਾਡੇ ਵੱਲੋਂ ਕਿੰਨੀ ਕੁ ਪੁਲਿਸ ਦੀ ਜਿਹੜੀ ਥਾਣਾ ਸਿਟੀ ਵੱਲੋਂ ਨਫਰੀ ਜਿਹੜੀ ਤੈਨਾਤ ਕੀਤੀ?
ਇਹਦੇ ਵਿੱਚ ਸਾਡੀਆਂ ਪੀਸੀਆਰ ਦੀਆਂ ਟੀਮਾਂ ਤੇ ਥਾਣਾ ਸਿਟੀ ਦੀ ਜਿਹੜੀ ਫੋਰਸ ਹੈ, ਉਹਦੇ ਵਿੱਚੋਂ ਅਸੀਂ ਵੱਧ ਤੋਂ ਵੱਧ ਫੋਰਸ ਨੂੰ ਇੱਧਰ ਯੂਟੀਲਾਈਜ਼ ਕਰਾਂਗੇ ਕਿ ਚਾਈਨਾ ਡੋਰ ਦੀ ਵਰਤੋਂ ਨੂੰ ਰੋਕਿਆ ਜਾ ਸਕੇ। Thank you.